ਆ ਜਿਹੜਾ ਗੰਨਾ ਹਨਾ, ਤੁਸੀਂ ਮੇਰੇ ਹੱਥ 'ਚ ਦੇਖ ਰਹੇ ਆ, ਇਹਨੂੰ ਕਹਿੰਦੇ ਨੇ ਪੋਨਾ। ਆ ਇਹਨਾਂ ਦਾ ਗੁੜ ਇੱਧਰ ਬਣਦਾ ਪਿਆ ਆ। ਜੇ ਤੁਹਾਨੂੰ ਗੁੜ ਦਿਖਾ ਲਈਏ ਤੇ ਆਹ ਜਿਹੜਾ ਗੁੜ ਤੁਸੀਂ ਦੇਖ ਰਹੇ ਆ, ਇਹਦੇ ਵਿੱਚ ਕਣ ਬਹੁਤ ਜ਼ਿਆਦਾ ਆ। ਆ ਜਿਹੜਾ ਗੰਨਾ ਹਨਾ, ਤੁਸੀਂ ਮੇਰੇ ਹੱਥ 'ਚ ਦੇਖ ਰਹੇ ਆ, ਇਹ ਦਿਖਾ ਲਈ ਯਾਰ ਸਿਮਰਨ, ਇਹਨੂੰ ਕਹਿੰਦੇ ਨੇ ਪੋਨਾ, ਹਰਾ ਪੋਨਾ। ਆ ਤੁਸੀਂ ਦੇਖ ਸਕਦੇ ਆ ਵੈਰਾਈਟੀ, ਇਹ ਕਾਫੀ ਪੁਰਾਣੀ ਵੈਰਾਈਟੀ, ਮਤਲਬ ਮਸ਼ਹੂਰ ਬਹੁਤ ਹੁੰਦੀ ਸੀ ਤੇ ਕਿਸੇ ਵਕਤ ਕਹਿੰਦੇ ਆ ਵੀ ਇਹਦੀਆਂ ਪੋਰੀਆਂ ਜਿਹੜੀਆਂ ਨਾ, ਉਹ ਇਦਾਂ ਸ਼ਹਿਰਾਂ 'ਚ ਵਿਕਦੀਆਂ ਹੁੰਦੀਆਂ ਸੀ ਵੀ ਚੂਪਣ ਦੇ ਲਈ, ਤੇ ਇਹਨੂੰ ਵਧੀਆ ਜਾਣੀ ਮੰਨਿਆ ਜਾਂਦਾ ਆ ਇਹਨੂੰ ਹਨਾ। ਤੇ ਅੱਜ ਸਬੱਬੀ ਕੋਈ ਦੋਸਤ ਸਾਡੇ ਕੋਲ ਆ ਗਿਆ, ਕਹਿੰਦੇ ਗੁੜ ਬਣਾਉਣਾ। ਸਾਡਾ ਗੰਨਾ ਨਹੀਂ ਹੈਗਾ, ਮੈਂ ਪਹਿਲਾਂ ਦੱਸ ਦਵਾਂ, ਇਹ ਕਿਸੇ ਦਾ ਗੰਨਾ ਆ। ਉਹ ਬੰਦੇ ਆ ਗਏ, ਅਚਾਨਕ ਆਏ ਆ, ਫੋਨ ਕਰਿਆ, ਅਸੀਂ ਸੀਗੇ ਇੱਥੇ, ਉਹ ਕਹਿੰਦੇ ਕਿ ਅਸੀਂ ਹੈਗੇ ਆ, ਤੇ ਉਹਨਾਂ ਦੀਆਂ ਦੋ ਪੱਤਾਂ ਨੇ ਸਿਰਫ, ਆ ਥੋੜਾ ਹੀ ਗੰਨਾ ਸੀਗਾ। ਤੇ ਆਹ ਦੇਖ ਸਕਦੇ ਤੁਸੀਂ, ਸਿਰਫ ਵੀਡੀਓ ਦਾ ਮਕਸਦ ਤੁਹਾਨੂੰ ਦਿਖਾਉਣਾ ਆ ਕਿ ਇਹ ਜਿਹੜੇ ਆਹ ਹੁੰਦਾ ਸੀ ਪੋਨਾ, ਜਿਹਨੂੰ ਕਿ ਹੁਣ ਲੋਕ ਭੁੱਲ ਚੁੱਕੇ ਆ ਤਕਰੀਬਨ, ਹੁਣ ਤਾਂ ਨਹੀਂ ਕੋਈ
ਹਾਂਜੀ, ਭੁੱਲ ਮੈਂ ਕਿਹਾ ਮੰਗਦੇ ਬਹੁਤ ਸੀ, ਪੋਨਾ ਵੀ ਮੰਗਦੇ, ਆਪਣੇ ਕੋਲ ਹੈ ਹੀ ਨਹੀਂ ਸੀਗੇ ਇਹ ਜਿਹੇ।
ਹਨਾ, ਆਪ ਸਾਡੇ ਕੋਲ ਪੋਨਾ ਵੈਰਾਈਟੀ ਨਹੀਂ ਹੈਗੀ ਤੇ ਇਹ ਕਿਸੇ ਦਾ ਗੰਨਾ ਆ। ਮੈਂ ਪਹਿਲਾਂ ਇਸ ਲਈ ਦੱਸ ਰਿਹਾ ਕਿ ਤੁਸੀਂ ਸੋਚੋ ਕਿ ਇਹਨਾਂ ਕੋਲ ਹੈਗੀ ਆ ਤੇ ਅਸੀਂ ਇਹਨਾਂ ਤੋਂ ਲਈਏ। ਸਾਡੇ ਕੋਲ ਇਹਦੀ ਬਿਲਕੁਲ ਵੈਰਾਈਟੀ ਨਹੀਂ ਹੈਗੀ। ਸੋ ਜਿਨ੍ਹਾਂ ਦਾ ਹੈ ਇਹ, ਉਹਨਾਂ ਨੇ ਗੁੜ ਬਣਾਉਣਾ ਸੀ।
ਇਹ ਵੀ ਵੀਰ ਜੀ ਮਲੇਰਕੋਟਲੇ ਤੋਂ ਆਏ ਆ, ਆਹ ਗੱਡੀ ਖੜੀ ਵੀ ਦਿਖਾ ਦਿਓ ਭਾਵੇਂ, ਆਹ ਟਰੱਕ 'ਚ ਲੈ ਕੇ ਆਏ
ਤੋ ਹਾਂ, ਇਹ ਮਲੇਰਕੋਟਲੇ ਸਾਈਡ ਤੋਂ ਜਾਂ ਮਲੇ ਜਾਂ ਆਹ ਦੇਖ ਲਓ, ਆ ਟਰੱਕ 'ਚ ਆਏ ਨੇ ਬੰਦੇ। ਹਾਲਾਂਕਿ ਇੰਨਾ ਗੰਨਾ ਹੈ ਨਹੀਂ ਸੀਗਾ ਕਿ ਟਰੱਕ 'ਚ ਲਿਆਉਣਾ ਪੈਂਦਾ, ਗੰਨਾ ਦਾ ਥੋੜਾ ਹੀ ਸੀਗਾ ਤੇ ਤਿੰਨ ਚਾਰ ਪੱਤਾਂ ਦਾ ਮੇਰੇ ਖਿਆਲ ਨਾਲ।
ਚੌਂ ਪੱਤਾਂ ਦਾ ਸੀਗਾ ਜੀ, ਚਾਰ। ਹਾਂਜੀ ਹਾਂਜੀ, ਚਾਰ ਪੱਤਾਂ ਹੋਊਗਾ ਜੀ।
ਚਲੋ
ਹਾਂਜੀ, ਇਹਦਾ ਗੁੜ ਵੀ ਦਿਖਾ ਦਿਓ ਜੀ।
ਗੁੜ ਦਿਖਾ ਦੇ। ਆਹ ਰਸ ਦੇਖ ਲਓ ਇਹਦੀ, ਰਸ ਦੇਖ ਲਓ ਯਾਰ ਪਹਿਲਾਂ ਇਹਦੀ ਰਸ ਵੀ ਐ ਨਾ, ਤੁਸੀਂ ਦੇਖੋ ਕਿੰਨੀ ਸੋਹਣੀ ਆ।
ਇਹ ਬਾਈ ਹੁਣੀ ਲੈ ਕੇ ਆਏ ਨੇ ਇਸ ਗੰਨੇ ਨੂੰ।
ਅੱਛਾ, ਸੋ ਆ ਇਹਨਾਂ ਦਾ ਗੁੜ ਇੱਧਰ ਬਣਦਾ ਪਿਆ ਆ ਤੇ ਜਦੋਂ ਪੱਤ ਆਉਂਦੀ ਆ ਤੁਹਾਨੂੰ ਦਿਖਾਲਦੇ ਆ ਵੈਸੇ। ਤੇ ਜਿਹੜਾ ਬਣਿਆ ਹੋਇਆ ਗੁੜ ਆ, ਜੇ ਉਹ ਦੇਖਣਾ ਤਾਂ ਪਹਿਲਾਂ ਪਹਿਲੀ ਪੱਤ ਦਾ ਦਿਖਾ ਲਈਏ ਤੁਹਾਨੂੰ। ਆ ਜਾਓ, ਆਹ ਦੇਖਿਓ, ਕਲਰ ਨਹੀਂ, ਬਿਲਕੁਲ ਨੈਚੁਰਲ ਕਲਰ ਆ ਤੇ ਬਹੁਤ ਲਾਈਟ ਕਲਰ ਆ ਹਨਾ।
ਦੇਖਣ ਨੂੰ ਬਹੁਤ ਲਾਈਟ ਜਿਹਾ ਕਲਰ ਆ।
ਤੇ ਬਸ ਆਹ ਹੀ ਇਹਦਾ ਨੈਚੁਰਲ ਕਲਰ ਆ। ਇਹਦੇ ਵਿੱਚ ਕਣ ਬਹੁਤ ਜ਼ਿਆਦਾ ਆ, ਕਣ ਕਮਾਲ ਆ। ਤੁਹਾਡੀ ਮਿੱਟੀ ਰੇਤਲੀ ਆ ਬਈ ਬਾਈ ਓਏ? ਤੁਹਾਡੀ ਮਿੱਟੀ
ਦੋਨੇ ਦ- ਦਰਮਿਆਨੀ।
ਅੱਛਾ, ਦਰਮਿਆਨੀ ਆ।
ਦਰਮਿਆਨੀ ਹੈ ਜੀ।
ਦਰਮਿਆਨੀਆਂ ਹੀ ਨੇਗੀਆਂ ਜੀ, ਨਾ ਰਵੇਸ਼ਲੀ ਹੈ ਜੀ, ਨਾ ਡਾਕਰੀ ਆ, ਦੋਹੇ ਤਰ੍ਹਾਂ ਦੀਆਂ ਨੇ।
ਗੁੜ ਬੜਾ ਸਵਾਦ ਹੈ ਜੀ। ਗੁੜ ਤਾਂ
ਜਿਹੜੀਆਂ ਪਿੰਡ ਲਵੇ ਨੇ ਉਹ ਡਾਕਰ ਨੇਗੀਆਂ, ਥੋੜੀਆਂ ਜੇ ਹਟਵੀਆਂ ਨੇ ਉਹ ਰਵੇਸ਼ਲ।
ਅੱਛਾ
ਹਾਂ ਜੀ ਹਾਂ, ਜਾਣੀ ਕਿ ਬਾਹਲੀਆਂ ਰਵੇਸ਼ਲ ਨਹੀਂ ਹੈਗੀਆਂ।
ਅੱਛਾ, ਉਵੇਂ
ਹਾਂ ਜੀ ਹਾਂ ਜੀ।
ਲਾਗੋ ਕਮਰਾ ਸਮਝਾਉਣਾ ਪਿਆ ਲਾ ਲਓ
ਕਰਕੇ ਜਾਣੀ ਕਿ ਪਰ ਉੱਥੇ ਬਾਕੀ ਗੰਨੇ ਵੀ ਚੰਗੇ ਹੁੰਦੇ ਆ, ਗੰਨਾ ਸੋਹਣਾ ਹੋ ਜਾਂਦਾ ਆ।
ਹਾਂ ਜੀ ਹਾਂ ਜੀ, ਸਾਰੇ ਅੱਛਾ, ਗੰਨਾ ਬਹੁਤ ਸੋਹਣਾ।
ਤੁਹਾਡੇ ਸਲੂਣਾ ਵੀ ਨਹੀਂਗਾ, ਸਾਡੇ ਏਰੀਏ 'ਚ ਸਲੂਣੇ ਹੁੰਦਾ ਆ, ਹਨਾ, ਸਲੂਣਾ।
ਨਹੀਂ ਠੀਕ
ਸੋ ਇੱਕ ਗੱਲ ਹੋਰ ਦੱਸ ਦਿਆਂ, ਆਹ ਜਿਹੜੀ ਰੁੱਤ ਦਾ ਗੁੜ ਆ, ਬਹੁਤ ਵਧੀਆ ਗੁੜ ਬਣਿਆ,
ਨਹੀਂ, ਉਹ ਤਾਂ
ਜੀ
ਜਾਣੀ ਟੇਸਟੀ ਬਹੁਤ ਆ ਤੇ ਕਣ ਪੂਰਾ,
ਜੀ ਜੀ।
ਜਾਣੀ ਗੁੜ ਕਾਹਦਾ, ਸ਼ੱਕਰ ਹੀ ਆ ਬਸ, ਹਨਾ।
ਸ਼ੱਕਰ ਖੰਡ ਹੀ ਆ ਜੀ, ਖੰਡ
ਤੇ ਅਸੀਂ ਕੋਈ ਐਕਸਟਰਾ ਕੁਛ ਨਹੀਂ ਆਪਾਂ ਐਡ ਕਰਿਆ ਤੁਸੀਂ, ਹਨਾ।
ਜੀ ਜੀ।
ਜੇ ਆਪਾਂ ਦੇਖੀਏ ਵੀ ਨਾ ਤਾਂ ਵਾਧੂ ਅਸੀਂ ਮਿੱਠਾ ਸੋਡਾ ਆਪਾਂ ਲਾਇਆ, ਹਨਾ, ਕੁਛ ਵੀ ਨਹੀਂ ਲਾਇਆ।
ਹਾਂ ਜੀ, ਨਾ ਜੀ, ਨਾ ਨਾ ਨਾ, ਕੁਛ ਨਹੀਂ। ਹਾਂ
ਸੋ ਸੋਹਣੀ ਪੱਤ ਆਈ ਆ ਤੇ ਬਾਕੀ ਹਜੇ ਆਹ ਦੂਜੀ ਪੱਤ ਆ, ਇਹ ਆਉਂਦੀ ਪਈ ਆ।
ਹਾਂ।
ਇਹ ਹੁਣ ਜਦੋਂ ਆਈ ਤੁਹਾਨੂੰ ਦਿਖਾਲਦੇ ਆ।
ਰੇਸ਼ ਬਰੇਹਾਂ ਤੋਂ ਵੀ ਰਹਿਤ ਆ ਜੀ ਇਹ।
ਹਾਂਜੀ।
ਰੇਸ਼ ਬਰੇਹਾਂ ਵੀ ਨਹੀਂ ਆ।
ਅੱਛਾ, ਤੁਸੀਂ ਤੁਸੀਂ ਇਹਨੂੰ ਕੁਛ ਨਹੀਂ ਪਾਇਆ ਹੋਇਆ ਗੰਨੇ ਨੂੰ?
ਨਾ ਜੀ ਨਾ।
ਅੱਛਾ ਜੀ, ਠੀਕ ਆ,
ਹਾਂ ਜੀ, ਉਹ
ਥੱਲੇ ਜੋ ਦੇ
ਆਰਗੈਨਿਕ ਹੀ ਆ ਜਾਣੀ।
ਗਾਰੰਟੀ ਹੈ ਜੀ। ਹਾਂਜੀ ਹਾਂ ਹਾਂ, ਬਾਹਾ ਦੇਸੀ ਰੇਹ ਜਿਹੜਾ ਰੂੜੀ ਦਾ ਹੁੰਦਾ ਜੀ ਜਾਂ
ਠੀਕ ਆ।
ਉਹ ਪਾ ਕੇ ਪਹਿਲਾਂ ਬੀਜ ਤਾਂ ਤਿਆਰ ਕਰ,
ਗਡੋਲਿਆਂ ਵਾਲਾ, ਉਹੀ ਪਾਇਆ ਵਾ ਜੀ, ਹੋਰ ਕੋਈ ਚੀਜ਼ ਨਹੀਂ ਪਾਈ।
ਅੱਛਾ, ਹਾਂ
ਹਾਂਜੀ, ਨਾ ਕੋਈ ਦਵਾਈ, ਨਾ ਕੋਈ ਸਪਰੇਅ, ਨਾ ਕੋਈ ਕੁਛ ਹੋਰ।
ਜੀ।
ਘਰੇ ਖਾਣ ਲਈ ਸਪੈਸ਼ਲ
ਹਾਂ ਜੀ, ਬਸ ਸਿਰਫ ਇਹ ਤਾਂ ਘਰ ਵਾਸਤੇ ਹੀ ਹੈ ਜੀ।
ਅੱਛਾ ਜੀ, ਵਧਾ ਲਾ ਥੋੜਾ ਜਿਹਾ। ਅੱਛਾ ਜੀ,
ਹਾਂਜੀ ਹਾਂਜੀ
ਆਪਣਾ ਬੀਜ ਕੇ ਤਿਆਰ ਕਰ ਰਹੇ ਆ
ਅੱਛਾ ਜੀ।
ਹਾਂਜੀ।
ਚਾਹ ਵਾ।
ਨਹੀਂ, ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਏ ਵੀ ਆ, ਸਾਨੂੰ ਇੱਕ ਨਵੀਂ ਚੀਜ਼ ਵੇਖਣ ਨੂੰ ਮਿਲੀ ਆ। ਤੁਹਾ- ਤੁਹਾਡਾ ਬਾਈ ਕੀ ਨਾਮ ਦੱਸਿਆ?
ਨਾਮ ਮੇਰਾ ਸਾਬਰ ਆ ਜੀ, ਸਾਬਰ ਅਲੀ।
ਸਾਬਰ ਬਾਈ, ਸਾਬਰ ਅਲੀ ਬਾਈ, ਕਿ ਕਿਹੜੇ ਪਿੰਡੋਂ ਆਏ?
ਹਾਂਜੀ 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 ਹਾਂਜੀ। ਕਲਿਆਣ ਤੋਂ ਜੀ, ਜ਼ਿਲ੍ਹਾ ਮਲੇਰਕੋਟਲਾ ਜੀ।
ਠੀਕ ਹੈ ਜੀ, ਕਲਿਆਣ, ਜ਼ਿਲ੍ਹਾ ਮਲੇਰਕੋਟਲਾ।
ਹਾਂਜੀ ਹਾਂਜੀ।
ਆ ਜਾਓ। ਹਾਂਜੀ ਹਾਂਜੀ, ਤੁਹਾਡਾ ਕੀ ਨਾਮ ਆ ਬਾਈ?
ਅੰਗਰੇਜ਼ ਸਿੰਘ ਜੀ।
ਅੱਛਾ ਜੀ, ਤੁਸੀਂ ਤੁਸੀਂ ਵੀ ਸੇਮ ਪਿੰਡ ਤੋਂ ਆਏ?
ਹਾਂ ਜੀ ਹਾਂ, ਸੇਮ ਪਿੰਡ ਤੋਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਮੈਂ ਡਰਾਈਵਰ ਹਾਂ ਜੀ, ਗੱਡੀ ਤਾਂ ਗੱਡੀ ਇਹਨਾਂ ਦੀ ਆ।
ਨਹੀਂ, ਕੋਈ ਗੱਲ ਨਹੀਂ ਜੀ, ਕੋਈ ਮਸਲਾ ਨਹੀਂ।
ਹਾਂ ਜੀ, ਹਾਂ ਜੀ।
ਅੱਛਾ ਜੀ, ਤੇ ਜਿੱਦਾਂ ਤੁਹਾਡੇ ਤੁਸੀਂ ਦੱਸਦੇ ਸੀਗੇ ਵੀ ਕਾਫੀ ਬਾਕੀ ਵੀ ਚੰਗੇ ਗੰਨੇ ਹੋ ਜਾਂਦੇ ਇੱਧਰਲੀ ਸਾਈਡ।
ਹਾਂ ਜੀ, ਸੇਵਾ ਤੇ ਹੀ ਹੈ ਜੀ ਇਹ ਤਾਂ, ਜਿਹੋ ਜਿਹੀ ਬੰਦਾ ਸੇਵਾ ਕਰੂਗਾ।
ਅੱਛਾ ਜੀ।
ਇਹ ਤਾਂ ਊਈਂ ਆਪਣੇ ਪਾਸੇ ਇਹਨਾਂ ਦੀ ਤਾਂ ਕੋਈ ਸਪਰੇਅ ਸਪਰੂ ਨਹੀਂ ਹੈਗੀ, ਕੁਛ ਵੀ ਨਹੀਂ ਹੈਗਾ, ਇਹ ਤਾਂ ਦੇਸੀ ਹੈ ਜੀ ਜਾਣੀ ਕਿ।
ਹੂੰ ਹੂੰ। ਨਹੀਂ, ਉਹ ਜੀ ਪਤਾ ਲੱਗਦਾ, ਗੁੜ ਖਾ ਕੇ ਵੀ ਪਤਾ ਲੱਗਦਾ, ਗੁੜ ਮੂੰਹ ਨਹੀਂ ਵੱਢਦਾ, ਗੁੜ ਗਲੇ ਨੂੰ ਗਲੇ ਨੂੰ ਨਹੀਂ ਪੈਂਦਾ,
ਹਾਂ ਜੀ, ਕੋਈ ਰਿਓ ਨਹੀਂ ਪਿਆ ਜੀ ਇਹਦੇ 'ਚ, ਕੋਈ ਸਪਰੇਅ ਨਹੀਂ ਹੋਈ ਹੋਈ, ਕੁਛ ਵੀ ਨਹੀਂ ਹੈਗਾ ਜੀ।
ਹਨਾ।
ਹਾਂ
ਤੁਸੀਂ ਮੈਨੂੰ ਲੱਗਦਾ ਵੀ ਗੰਨਾ ਵੀ ਐ ਨਾ ਜਿੱਦਾਂ ਕਹਿ ਲਈਏ ਵੀ ਹਨਾ ਵੀ ਵਧੀਆ ਹੋਇਆ ਆ।
ਹਾਂ ਜੀ, ਹਾਂਜੀ ਹਾਂਜੀ।
ਤੇ ਬਾਕੀ ਇਹ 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 ਵੱਖਰੀ ਕਿਸਮ ਆ,
ਇਹ ਹੋ ਇਹ ਹੋਰ ਕਿਸਮ ਹੈ ਜੀ।
ਇਹ ਹੋਰ ਕਿਸਮ ਹੈ, ਇਹਦਾ ਨਹੀਂ ਪਤਾ ਕਿਹੜੀ ਆਈ, ਇਹ ਜਾਣੀ ਕਿ ਕਿਸਮ ਹੋਰ ਆਈ।
ਇਹ ਕਿਹੜੀ ਆ?
ਬਹੁਤ ਰਲਵਾਂ ਮਿਲਵਾਂ ਜੀ।
ਲੁਧਿਆਣੇ।
ਨਵੇਂ ਲੋਕ ਆਉਂਦੇ ਆ, ਉਹ ਨਵੀਆਂ ਗੱਲਾਂ ਜ਼ਰੂਰ ਸਿਖਾਉਂਦੇ ਆ। ਜਦੋਂ ਆਪਾਂ ਜੇ ਸਿੱਖਣਾ ਹੋਵੇ ਤਾਂ ਫਿਰ ਆਪਾਂ ਨੂੰ ਨਵੀਂ ਗੱਲ ਜਿਹੜੀ ਆ ਉਹ ਸਿੱਖਣੀ ਚਾਹੀਦੀ ਆ।
ਆਪੀ ਬਖਸ਼
ਤੇ ਆਹ ਉਹ ਅੰਕਲ ਜਿਨ੍ਹਾਂ ਨੇ ਚਣ ਗੰਨੇ ਨੂੰ ਬਹੁਤ ਮਸ਼ਹੂਰ ਕੀਤਾ, ਇਹ ਮੰਗਲ ਸਿੰਘ ਅੰਕਲ ਹਾਂ ਨਾ, ਤੇ ਇਹਨਾਂ ਨੇ ਕਿਹਾ ਸੀਗਾ ਕਿ ਮੇਰੇ ਗੋਡਾ ਹਟ ਗਿਆ ਤੇ ਮੈਂ ਇੱਕੋ ਵਾਰੀ ਰਸ ਪੀਤੀ ਚਣ ਗੰਨੇ ਦੀ, ਤੇ ਇਹੀ ਇਹੀ ਅੰਕਲ ਮੰਗਲ ਸਿੰਘ ਹੋਣੇ ਆ ਜਿਨ੍ਹਾਂ ਨੇ ਜਿਨ੍ਹਾਂ ਨੇ ਉਹ ਸਾਰੀ ਵੀਡੀਓ ਇਹਨਾਂ ਦੀ ਵਜ੍ਹਾ ਕਰਕੇ ਸਾਰਾ ਤੁਰਿਆ ਸੀ ਉਹ।
ਖੋਲ ਕੇ ਖੜ ਜਾ ਚਾਚੇ ਕੋਲ ਵੀਡੀਓ ਬਣਾਉਣੀ।
ਇਹਨਾਂ ਦੇ ਦਾਅਵੇ ਜਿਹੜੇ ਸੀਗੇ ਉਹਨੇ ਲੋਕਾਂ ਨੂੰ ਲਾਇਆ। ਸਾਡਾ ਤਾਂ ਹੈ ਨਹੀਂ ਸੀ ਪਹਿਲਾਂ, ਇਹ ਵੀ ਆ ਨਾ, ਸਾਡਾ ਨਹੀਂ ਸੀ ਦਾਅਵਾ, ਅਸੀਂ ਕੋਈ ਦਾਅਵਾ ਨਹੀਂ ਇਦਾਂ ਦਾ ਕਰਦੇ ਹੈਗੇ।
ਹਾਂਜੀ
ਆ ਫੜਿਓ ਜੀ।
ਹਾਂਜੀ ਹਾਂਜੀ।
ਹਾਂਜੀ
ਤੇ
ਆ ਗੰਨਾ ਦੇਖੋ ਜੀ, ਪੋਰ ਕਿੰਨੀ ਲੰਮੀ
ਹਾਂ
ਹਾਂ, ਬਹੁਤ ਪੋਰੀਆਂ ਦੇਖ ਲਓ ਹਨਾ।
ਗੱਲ ਵਾ ਹੈ ਕਮਾ। ਹਾਂਜੀ ਹਾਂਜੀ।
ਆ ਆ ਨੌਜਵਾਨ ਨੂੰ ਬੜੀ ਨੌਲੇਜ ਆ ਯਾਰ, ਇਹਨੂੰ ਸਿਮਰਨ, ਇਹਨੂੰ ਬੜੀ।
ਹਾਂ
ਕੀ ਨਾਮ ਕੀ ਤੁਹਾਡਾ?
ਆਤਿਫ ਖਾਨ।
ਆਤੀ ਹਾਂ ਜੀ, ਆਤੀ ਆਤੀ
ਆਤਿਫ ਬਾਈ ਹੈ। ਆਤਿਫ ਬਹੁਤ ਸੋਹਣਾ ਪੁੱਤਰ। ਕਿਹੜੀ ਕਲਾਸ ਚ ਪੜ੍ਹਦੇ ਤੁਸੀਂ?
ਥਰਡ।
ਕਿਹੜਾ ਪਿੰਡ ਆ?
ਅੱਛਾ, ਥਰਡ ਚ ਪੜ੍ਹ।
ਹਾਂ, ਇਹ ਕਲਿਆਣੀ ਹੈ ਜੀ, ਕਲਿਆਣ।
ਕਲਿਆਣ।
ਹਾਂ ਹਾਂ, ਇਹਦੇ ਆਪਣੇ ਡੈਡੀ।
ਅੱਛਾ ਠੀਕ ਆ। ਅੱਛਾ ਅੱਛਾ ਠੀਕ ਹੈ, ਠੀਕ ਹੈ, ਠੀਕ ਹੈ। ਸਾਬਰ
ਜ਼ਿਲ੍ਹਾ ਕਿਹੜਾ ਕਾਕੇ?
ਹਾਂ
ਬਾਈ ਦਾ ਬੇਟਾ,
ਜ਼ਿਲ੍ਹਾ ਜ਼ਿਲ੍ਹਾ
ਹਾਂ ਜੀ, ਸ਼ਾਵਰ ਬਾਈ ਦਾ ਮੁੰਡਾ। ਹਾਂ ਜੀ, ਮੇਰੇ ਕੋਲ ਜ਼ਿਲ੍ਹਾ।
ਮਲੇਰਕੋਟਲਾ।
ਪਤਾ ਹੈ, ਪਤਾ ਹੈ।
ਹਾਂ
ਕਿੰਨੀ ਕਿੰਨੀ ਉਮਰ ਹੈ ਤੇਰੀ?
ਦਸ।
ਠੀਕ ਹੈ, ਦਸ ਸਾਲ ਆ।
ਬਹੁਤ ਬੀਬਾ
ਬੀਬਾ ਮਨਿਆਣਾ ਆ। ਅੱਛਾ, ਲੱਗਾ ਆ ਉਦੋਂ ਦਾ ਕੰਮ ਵੀ
ਇੱਥੇ ਕੰਮ ਕੰਮ
ਹਾਂ
ਕਰਾਉਣ ਡਿਆ।
ਕਰਦਾ ਜਦੋਂ ਨਾਲ ਆ ਕੇ ਕੰਮ ਕਰਦਾ ਸੀ।
ਕਹਿੰਦਾ ਮੈਂ ਝਾੜੂ ਲਾਉਣਾ ਸੀ ਸਾਨੂੰ, ਕਹਿੰਦਾ ਗੱਡੀ ਜਾ, ਕਹਿੰਦਾ ਤੂੰ ਅੰਕਲ ਰਹਿਣ ਦੇ, ਮੈਂ ਝਾੜੂ ਲਾਉਂ।
ਅੱਛਾ, ਗੱਡੀ 'ਚ ਆ। ਇਹਦੀ ਨਿਸ਼ਾਨੀ ਆ ਜੀ ਥੋੜੀ ਜੀ, ਆ ਦੇਖੋ। ਮੈਨੂੰ ਹੁਣ ਪਤਾ ਨਹੀਂ ਇਹ ਕਿਹੜਾ ਗੰਨਾ, ਜੇ ਕਿਸੇ ਨੂੰ ਪਤਾ ਹੋਵੇ ਦੱਸ ਦਿਓ। ਇੱਕ ਗੰਨਾ ਅਸੀਂ ਬਚਾ ਲੈਨੇ ਆ, ਇਹੀ ਹੋ ਸਕਦਾ ਜਾਂ ਦੋ ਚਾਰ ਅੱਖਾਂ।
ਹੂੰ
ਤੇ ਆਹ ਇਹਦੀ ਨਿਸ਼ਾਨੀ ਆ। ਆ ਇਹਦੇ ਐਵੇਂ ਕਰਕੇ ਨਾ ਦਾਣੇਦਾਰ ਛੱਲਾ ਆ। ਆਹ ਪੋਰ ਦੀ ਆ ਜਿਹੜੀ ਗੰਢ ਆ, ਇਹ ਦਾਣੇਦਾਰ ਛੱਲਾ ਆ, ਇਸ ਤਰ੍ਹਾਂ ਨਾਲ ਦਿਖਾਈ ਆ।
ਤੇ ਆਹ ਦੇਖੋ, ਆ ਵੱਖਰੀ ਗੰਢ ਸਖਤ ਹੀ ਆ, ਦੇਖੋ ਇਹ ਚੀਜ਼ ਆ ਬੜੀ ਕੁਦਰਤ ਵੱਲੋਂ ਆ ਦੇਖੋ।
ਹਾਂ, ਆਹ ਦੇਖੋ, ਆ ਆ ਇਸ ਤਰ੍ਹਾਂ ਨਾਲ ਗੰਢ ਆ ਤੇ ਗੰਢ ਦੇ ਉੱਤੇ ਦਾਣੇ ਆ, ਦਾਣੇਦਾਰ ਇਹਦਾ ਛੱਲਾ ਜਿਹਾ ਆਇਆ ਇਹਦੇ ਤੇ।
ਹਾਂਜੀ ਹਾਂਜੀ ਹਾਂਜੀ। ਪੱਕਾ
ਤੇ ਤੁਸੀਂ ਦੇਖ ਲਓ। ਤੇ ਪੋਰ ਜਿਹੜੀ ਆ ਇਹਦੀ ਕਾਫੀ ਲੰਬੀ ਆ, ਮੇਰਾ ਖਿਆਲ ਦੋ ਕੁ ਦੋ ਇੰਚ, ਹਾਂ ਨਹੀਂ ਨਹੀਂ ਨੌ ਤੇ ਨਹੀਂ ਗਾ, ਛੇ ਇੰਚ ਤੋਂ ਜ਼ਿਆਦਾ ਹੋਊਗੀ ਜੀ।
ਨੌ ਇੰਚ ਤੋਂ ਜ਼ਿਆਦਾ ਹੋਣੀ ਚਾਹੀਦੀ। ਆਹ ਦੇਖੋ, ਆਹ ਦੇਖੋ।
ਪਰ ਸਬੱਬੀ ਬੰਦੇ ਆਏ ਆ ਮੇਰੇ ਕੋਲ ਅੱਜ ਇੱਥੇ ਨਾ ਸਾਡੇ ਕੋਲ, ਤੇ ਸਬੱਬੀ ਇੱਥੇ ਬਣਿਆ। ਸੋ ਬਰਾਏ ਮਿਹਰਬਾਨੀ, ਮਤਲਬ ਇਹ ਨਾ ਕਹੀਓ ਕਿ ਤੁਹਾਡੇ ਕੋਲ ਬੀ ਹੈਗਾ ਆ ਤੇ ਤੁਸੀਂ ਸਾਨੂੰ ਬੀ ਦੇ ਦਿਓ, ਬੀ ਆਪਣੇ ਕੋਲ ਨਹੀਂ ਹੈਗਾ,
ਇਹਦਾ ਪੁੱਛ ਕੇ ਦੱਸਦਾ
ਆਉਣਾ ਮੁੜ ਕੇ ਜੀ, ਆਓਗੇ?
ਤੇ ਇਹਦੇ ਲਈ ਪਲੀਜ਼ ਫੋਨ ਨਾ ਕਰਿਓ, ਸਿਰਫ ਸਾਡੀ ਨੌਲੇਜ ਸੇਕ ਆਪਾਂ ਵੀਡੀਓ ਬਣਾ ਰਹੇ ਹਾਂ।
ਆ ਜਾਓ ਦੋ ਮਿੰਟਾਂ 'ਚ। ਹਾਂਜੀ।
ਇੱਥੇ ਪੈ ਰਿਹਾ ਝੋਕਾ। ਇੱਕ ਝੋਕਾ ਬਹੁਤ ਇੰਪੋਰਟੈਂਟ ਪਰਸਨ ਹੁੰਦਾ ਜਦੋਂ ਆਪਾਂ ਗੁੜ ਬਣਾਉਣੇ। ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਝੋਕੇ ਦਾ ਬਹੁਤ ਵੱਡਾ ਰੋਲ ਆ ਬਣਾਉਣ ਦੇ ਵਿੱਚ, ਜਿਹੜਾ ਥੱਲੇ ਅੱਗ ਬਾਲਦਾ। ਬਾਈ ਤੁਹਾਡਾ ਕੀ ਨਾਮ ਆ ਜੀ, ਦੱਸਿਓ? ਸਿਮਰਨ।
ਮਲਕੀਤ ਸਿੰਘ ਜੀ, ਪਿੰਡ ਕਲਿਆਣ ਜੀ, ਜ਼ਿਲ੍ਹਾ ਮੰਡੀਗੜ੍ਹ।
ਕਿਹੜਾ ਪਿੰਡ ਹੈ ਬਾਈ ਤੁਹਾਡਾ? ਮਲੇਰਕੋਟਲਾ। ਅੱਛਾ ਜੀ। ਬਾਈ ਹੁਣੀ ਆ ਟੈਕਨੀਕ ਦੱਸ ਰਿਹਾ ਇੱਕ ਇੱਕ ਦੱਸਿਓ ਬਾਈ ਜੀ, ਇਹ ਕੀ ਟੈਕਨੀਕ ਹੈ ਤੁਹਾਡੀ, ਤੁਸੀਂ ਜਦੋਂ ਝੋਕਾ ਪਾਉਣ?
ਐ ਜੋ ਝੋਕਾ ਲਾ ਦਈਏ ਜੀ ਤੇ ਅੱਗ ਪੂਰੀ ਵਿੱਚ ਬਲਦੀ ਆ, ਤੇ ਜੇ ਇਹਨੂੰ ਬੰਦ ਨਹੀਂ ਕਰਦੇ ਛੇਕ ਬਾਹਰ ਆਉਂਦਾ।
ਹਾਂਜੀ। ਅੱਛਾ ਜੀ। ਹਾਂ, ਸੇਕ ਆ ਰਿਹਾ, ਬਹੁਤ ਦੂਰ ਤਾਈਂ ਆ ਰਿਹਾ।
ਹਾਂ ਹਾਂ ਹਾਂ, ਫਿਰ ਬੰਦੇ ਤੋਂ ਬੈਠ ਨਹੀਂ ਹੁੰਦਾ।
ਹਾਂ
ਜਦੋਂ ਇਹਨੂੰ ਇਸ ਤਰ੍ਹਾਂ ਬੰਦ ਕਰ ਦਾਂਗੇ ਫੇਰ ਨਾਲ ਤਾਂ ਸੇਕ ਅੰਦਰ ਰਹੇਗਾ, ਨਾਲੇ ਉਹ ਪੱਤ ਦੇਖੋ।
ਜੀ। ਹਾਂ, ਆ ਨਾਲ ਹੀ ਪੱਤ ਬਹੁਤ ਉੱਠਣ ਲੱਗ ਪਈ।
ਹਾਂਜੀ ਹਾਂ, ਇਹਦੇ ਇਹਦੇ ਕਾਰਨ
ਆਹ ਦੇਖੋ।
ਹਾਂ
ਨਾਲੇ ਇਹ ਤਾਂ ਸੇਕ ਤੋਂ ਰਾਹਤ ਹੈ, ਨਾਲੇ ਬਾਲਣ ਘੱਟ ਬਚੇਗਾ,
ਹਾਂ ਹਾਂ, ਤੁਹਾਡਾ ਬਾਲਣ ਵੀ ਬਚਦਾ ਹੈ।
ਪੱਤ ਕੜਾਹੇ ਤੋਂ ਬਾਹਰ ਆਉਣ ਨੂੰ ਫਿਰਦੀ ਆ ਜੀ।
ਬਾਲਣ ਵੀ ਬਚਦਾ। ਹਾਂ,
ਹਾਂ, ਪੱਤ ਕੜਾਏ ਤੋਂ ਬਾਹਰ ਆਉਣ ਨੂੰ ਫਿਰਦੀ ਆ, ਦੇਖ ਲਓ ਇੰਨੀ ਸੋਹਣੀ ਆ, ਦੇਖ ਲਓ। ਆਹ ਤਰੀਕਾ ਆ ਯਾਰ, ਇੱਕ ਕੋਈ ਵੀ ਬੰਦਾ ਆਪਾਂ ਨੂੰ ਸਿਖਾ ਸਕਦਾ, ਯਾਨੀ ਕਿ ਗੁੜ ਬਣਾਉਂਦਿਆਂ ਦੀ ਗੱਲ ਆ। ਤੇ ਤੁਹਾਨੂੰ ਅਸੀਂ ਦੱਸ ਦਿੱਤੀ ਵੀ ਆਹ ਗੁੜ ਬਣਦਾ ਪਿਆ ਤੇ ਤੁਸੀਂ ਵੀ ਥੋੜਾ ਇਸ ਟੈਕਨੀਕ ਨੂੰ ਵਰਤ ਸਕਦੇ ਆ। ਤੇ ਹੁਣ ਆ ਜਾਓ ਅੱਗੇ।
ਉਹਦੇ ਤੇ ਵੀ ਮੇਖ ਲਾਉਣ ਵਾਲੀਆਂ ਨੇ।
ਹਾਂਜੀ, ਉਹ ਸੱਤ ਲਾਉਣੀ ਸੀ ਤਾਂ।
ਹਾਂਜੀ, ਜਸਟ ਇੱਕ ਤੁਹਾਨੂੰ ਪੋਨੇ ਦਾ ਗੁੜ ਦਿਖਾ ਲੈਣਾ ਸੀ।
ਲਾਜ਼ਮੀ।
ਸਾਡੇ ਤਕੜੇ ਤਕੜੇ ਜ਼ਿਮੀਂਦਾਰਾਂ ਦਾ ਕੰਮ ਕਰਿਆ ਜੀ ਇਹਨੇ।
ਤੇ ਆਹ ਪੱਤ ਹਜੇ ਬਣਦੀ ਪਈ ਆ ਤੇ ਹਜੇ ਇਹਨੇ ਸਮਾਂ ਲੈਣਾ ਆ। ਤੇ ਤਕਰੀਬਨ ਯਾਨੀ ਕਿ ਜੇ ਆਪਾਂ ਦੇਖੀਏ ਤਾਂ ਕਾਫੀ ਕਾਫੀ ਅੱਛਾ ਗੁੜ ਆਇਆ। ਤੇ ਸੋ ਵੈਰਾਈਟੀ ਸੰਭਾਲੀਆਂ ਜਾ ਸਕਦੀਆਂ ਨੇ, ਕਹਿਣ ਦਾ ਮੇਰਾ ਭਾਵ ਇਹ ਆ, ਤੋ ਅਸੀਂ ਸੰਭਾਲ ਸਕਦੇ ਹਾਂ ਵੱਖ-ਵੱਖ ਵੱਖ-ਵੱਖ ਤਰ੍ਹਾਂ ਦੀਆਂ ਵੈਰਾਈਟੀਜ਼, ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਜ਼ਰੂਰ ਲਾਇਆ ਕਰੋ। ਤੇ ਜੇਕਰ ਕਿਸੇ ਦੇ ਕੋਲ ਪੋਨੇ ਦਾ ਬੀਜ ਹੋਵੇ, ਉਹ ਜ਼ਰੂਰ ਸਾਨੂੰ ਦੱਸਿਓ, ਕਿ ਲੋਕ ਬਹੁਤ ਮੰਗਦੇ ਨੇ ਪੋਨੇ ਦਾ, ਅਠਤਾਲੀ ਦਾ, ਜਾਂ ਫਿਰ ਜੇ ਚੌਂਹਠ ਹੋਵੇ। ਤੋ ਅਗਰ ਐਸੀ ਜਿਹੀਆਂ ਵੈਰਾਈਟੀਜ਼ ਤੁਹਾਡੇ ਕੋਲ ਹੈਗੀਆਂ ਨੇ ਤੇ ਜ਼ਰੂਰ ਦੱਸਿਓ ਸਾਨੂੰ। ਸੋ ਬਾਕੀ ਆਹ ਆਹ ਗੁੜ ਆ, ਸਿਮਰਨ ਦਿਖਾ ਦੇ ਇੱਕ ਵਾਰੀ ਫਿਰ। ਆਹ ਆਇਆ ਜੀ ਉਹ ਗੁੜ, ਤੇ ਬਹੁਤ ਵਧੀਆ ਗੁੜ ਆਇਆ ਆ। ਆਹ ਦੇਖੋ, ਕਮਾਲ ਹੈ ਜੀ, ਕਮਾਲ ਦੀ ਵੈਰਾਈਟੀ ਆਈ ਆ।
ਹਾਂ, ਉਹਦੇ ਨਾਲ ਬਹਿ ਜਾਂਦਾ ਹੈ ਨਾ ਜੀ। ਇਹ ਆ ਜਿਹੜੇ ਜੁੱਤੀ
ਤੇ ਬਿਲਕੁਲ ਕਣ ਖਾਸ ਤੌਰ ਤੇ ਇਹ, ਤੇ ਮਿੱਟੀ ਸਲੂਣੀ ਨੀਗੀ, ਜਿਹਦੇ ਕਰਕੇ ਗੁੜ ਸਲੂਣਾ ਨੇਗਾ।
ਲੋਕ ਕਹੀ ਜਾਂਦੇ ਰਸ ਪਾ ਦਿੰਦੇ ਨੇ। ਹਾਂ, ਇਹਦਾ ਵਿੱਚ ਰਸ ਪਾ ਹਾਂ ਹਾਂ
ਉਹ ਤਾਂ ਫਿਰ ਜਿਹੜੇ ਉਹ ਪਾਉਂਦੇ
ਤੇ ਆਹ ਆਇਆ ਜੀ।
ਹਾਂ, ਮਿੱਟੀ ਵਾਲੇ
ਸੋ ਇਹ ਹੈ ਜੀ ਪੋਨੇ ਦਾ ਗੁੜ।
ਪਾਣੀ ਵਾਂਗੂ ਇਕੱਠਾ
ਮੈਂ ਆਪ ਪਹਿਲੀ ਵਾਰੀ ਦੇਖਿਆ
ਆ ਮੈਂ
ਆਈ ਆਪਣੇ।
ਪੋਨੇ ਦਾ ਗੁੜ, ਹਾਂ।
ਜੀ।
ਆਹ ਦੇਖੋ ਭਾਈ, ਆ ਕੇ ਦੇਖੋ ਪੱਤ ਆ ਗਿਆ ਤੇ ਜਦੋਂ ਭਾਈ ਹੁਣਾਂ ਨੂੰ, ਹੁਣ ਭਾਈ ਹੁਣਾਂ ਨੂੰ ਅਸੀਂ ਜਾਣ ਨਹੀਂ ਦੇਣਾ, ਇੱਥੇ ਰੱਖ ਲੈਣਾ ਜੀ।
ਤੇ ਕੋਸ਼ਿਸ਼ ਕਰਾਂਗੇ ਨੈਕਸਟ ਟਾਈਮ ਆਪਾਂ ਫਿਰ ਤੁਹਾਨੂੰ ਕੋਈ ਦਿਖਾਵਾਂਗੇ ਤੁਹਾਨੂੰ ਵੀ ਆਪਾਂ ਕਿਸੇ ਹੋਰ ਵੈਰਾਈਟੀ ਦਾ, ਨੈਕਸਟ ਟਾਈਮ ਆਪਾਂ ਤੁਹਾਨੂੰ ਦਿਖਾਵਾਂਗੇ ਹੋਰ ਕਿਸੇ ਵੈਰਾਈਟੀ ਦਾ ਗੁੜ, ਵੀ ਜੇ ਉਹ ਵੀ ਆਪਣੇ ਕੋਲ ਬਣਦਾ ਹੋਇਆ ਤੇ ਆਪਾਂ ਉਹ ਵੀ ਤੁਹਾਨੂੰ ਦਿਖਾ ਲਾਂਗੇ।
ਤੁਹਾਨੂੰ ਤਾਂ ਗੁੜ ਬਣਾਇਆ ਕਰਨਾ, ਇੱਥੇ ਲਿਆਇਆ ਕਰਨਾ। ਸਹੀ ਹੈ ਜੀ? ਕਿਉਂ ਭਾਈ, ਸਹੀ ਕਿ ਨਹੀਂ ਜੀ?
ਸੋ thank you ਜੀ, ਮਿਹਰਬਾਨੀ, ਧੰਨਵਾਦ। ਜੁੜੇ ਰਹੋ PR Panjab ਦੇ ਉੱਤੇ ਤੇ ਨਵੀਂ ਵੀਡੀਓ ਦੇ ਨਾਲ ਆਪਾਂ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।
ਹਾਂ।